ਉਰਫ ਮੱਖਣ ਕਹਿੰਦੇ ਆ ਤੈਨੂੰ?
ਹਾਂ ਹਾਂ।
ਇੱਕ ਤੁਹਾਡਾ ਅਧਾਰ ਕਾਰਡ ਲਾ ਕੇ ਖਨੌਰੀ ਮੋਰਚੇ ਤੋਂ ਟਰਾਲੀ ਲੈ ਕੇ ਗਿਆ ਸੀ ਕੋਈ, ਜਿਹੜਾ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ, ਉਹਦੀ ਬਕਾਇਦਾ ਫੋਟੋ ਲੱਗੀ ਹੋਈ ਹੈ। ਕਿਵੇਂ ਹੋਇਆ ਇਹ ਸਾਰਾ ਕੁਝ? ਤੁਸੀਂ ਉਹਨੂੰ ਅਧਾਰ ਕਾਰਡ ਕਿਵੇਂ ਭੇਜਿਆ, ਇਹਦੇ ਬਾਰੇ ਜਾਣਕਾਰੀ ਦਿਓ ਇੱਕ ਸ਼ਾਰਟ ਤੇ।
ਇਹ ਤਾਂ ਗੱਲ ਇਹ ਹੋਈ ਜੀ, ਇਹ ਬੰਦੇ ਨੇ ਕਰਿਆ ਮੈਨੂੰ ਫੋਨ।
ਹਾਂਜੀ।
ਮੈਂ ਸੀ ਬੀਜੀ, ਭਰਤ ਪਾ ਰਿਹਾ ਸੀਗਾ।
ਹਾਂਜੀ।
ਤੇ ਫੋਨ ਕਰੀ ਗਿਆ ਤੇ ਚਲੋ ਮੈਂ ਨਹੀਂ ਚੱਕਿਆ। ਫਿਰ ਇਹਨੇ ਕੀਤਾ ਮੇਰੇ, ਜਦੋਂ ਰਾਤ ਇਹਦੀ ਇਹ ਵੀਡੀਓ ਵਾਇਰਲ ਹੋਈ ਹੈ ਨਾ ਜੀ।
ਹਾਂਜੀ।
ਹੁਣ ਤੁਹਾਨੂੰ ਉਹ ਬੰਦਾ ਵੀ ਆਪਣੇ ਕੋਲ ਹੀ ਬੈਠਾ ਵੀਰਾ, ਤੁਹਾਡੀ ਉਹਦੇ ਨਾਲ ਵੀ ਗੱਲ ਕਰਾਉਣਾ।
ਹਾਂਜੀ।
ਤੇ ਵੀ ਉਹਦੇ ਤੋਂ ਕਿਵੇਂ ਲਿਆ?
ਹਾਂਜੀ।
ਤੇ ਉਹਦੇ ਤੋਂ ਪਹਿਲਾਂ ਤਾਂ ਸਾਨੂੰ ਦੱਸਿਆ ਵੀ ਮੈਂ ਘੋੜਾ ਵੇਚਤਾ।
ਹਾਂਜੀ।
ਠੀਕ ਹੈ ਜੀ, ਵੀ ਮੈਂ 6.5 ਲੱਖ ਦਾ ਘੋੜਾ ਵੇਚਤਾ।
ਤੁਹਾਨੂੰ ਸਵੇਰੇ ਫੋਨ ਕਰਕੇ?
ਹਾਂਜੀ ਹਾਂਜੀ ਹਾਂਜੀ, ਸਵੇਰੇ 9:15।
ਉਹ ਤੋਂ ਬਾਅਦ ਦੁਬਾਰੇ ਕਾਲ ਕੀਤੀ ਫਿਰ ਅਧਾਰ ਕਾਰਡ?
ਉਸੇ ਦਿਨ ਦੀ ਦੱਸਦਾ ਤੁਹਾਨੂੰ ਸਾਰੀ ਸਟੋਰੀ, ਮੇਰੀ ਸੁਣੋ ਗੱਲ ਜੀ ਪਹਿਲਾਂ।
ਹਾਂਜੀ।
ਬੰਦਾ ਕਹਿੰਦਾ ਵੀ ਐਂ ਕਰਕੇ ਮੈਂ ਘੋੜਾ ਵੇਚਤਾ ਮੱਖਣ।